ਗੁਰਮੁਖ ਪਿਆਰਿਓ, ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਹੈ ਕਿ ਉਹਦਾ ਮਨ ਜਿਹੜਾ ਸ਼ਾਂਤ ਹੋਵੇ। ਸ਼ਾਂਤੀ ਨੂੰ ਲੋਕ ਲੱਭਦੇ ਫਿਰਦੇ ਆ, ਪਰ ਮਨ ਦਾ ਸਕੂਨ, ਮਨ ਦਾ ਚੈਨ ਫਿਰ ਵੀ ਉਹਨਾਂ ਨੂੰ ਮਿਲ ਨਹੀਂ ਰਿਹਾ। ਆਓ ਆਪਾਂ ਇਹਨੂੰ ਸਮਝਣ ਦਾ ਯਤਨ ਕਰਦੇ ਹਾਂ। ਜੇ ਆਪਣਾ ਮਨ ਖਾਲੀ ਕਰਨਾ ਹੋਵੇ, ਕਿਵੇਂ ਕੀਤਾ ਜਾ ਸਕਦਾ? ਇੱਦਾਂ ਹੀ ਕੋਈ ਨੌਜਵਾਨ ਸੀ, ਛੋਟੀ ਜਿਹੀ ਕਹਾਣੀ ਤੋਂ ਪ੍ਰੇਰਣਾ ਲਈਏ ਅਤੇ ਬਾਬਾ ਨੰਦ ਸਿੰਘ ਜੀ ਦੇ ਬਚਨਾਂ ਦੁਆਰਾ ਵੀ ਇਹਨੂੰ ਸਮਝਾਂਗੇ। ਨੌਜਵਾਨ ਸੀ ਕੋਈ ਜਿਹੜਾ ਨਗਰ ਦੇ ਵਿੱਚ ਰਹਿੰਦਾ, ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਹਦੇ ਮਨ ਵਿੱਚ ਇੱਕ ਫੁਰਨਾ ਮੁੱਕਦਾ ਸੀ, ਨਾਲ ਹੀ ਦੂਜਾ ਸ਼ੁਰੂ ਹੋ ਜਾਂਦਾ ਸੀ, ਦੂਜੇ ਦੇ ਨਾਲ ਫਿਰ ਤੀਜਾ, ਇੱਦਾਂ ਵਿਚਾਰਾਂ ਦੀ ਲੜੀ। ਕਿਸੇ ਨੇ ਦੱਸਿਆ ਮਹਾਤਮਾ ਜੀ ਆਏ ਹੋਏ ਆ ਨਾਲ ਦੇ ਨਗਰ ਤੋਂ, ਤੂੰ ਵੀ ਜਾ ਕੇ ਉਹਨਾਂ ਕੋਲ ਭਾਈ ਆਪਦਾ ਦੁੱਖ ਦੱਸ ਦੇ। ਚਲਾ ਗਿਆ ਉਹਨਾਂ ਕੋਲ, ਜਾ ਕੇ ਦੱਸਿਆ, ਮਹਾਤਮਾ ਜੀ ਮੇਰਾ ਮਨ ਹਮੇਸ਼ਾ ਵਿਚਾਰਾਂ ਨਾਲ ਭਰਿਆ ਭਰਿਆ ਰਹਿੰਦਾ, ਮੇਰੇ 'ਤੇ ਕਿਰਪਾ ਕਰੋ, ਮੈਨੂੰ ਰਾਹ ਦਿਖਾਓ, ਬੜਾ ਦੁਖੀ ਹਾਂ। ਮਹਾਤਮਾ ਜੀ ਨੇ ਉਹਨੂੰ ਸਮਝਾਉਂਦਿਆਂ ਹੋਇਆਂ ਆਖਿਆ, ਇੱਕ ਘੜਾ ਲੈ ਕੇ ਆ। ਉਹ ਨੌਜਵਾਨ ਹੁਣ ਜਿਵੇਂ ਸਾਧੂ ਨੇ ਆਖਿਆ ਉਵੇਂ ਕੀਤਾ, ਇੱਕ ਘੜਾ ਲੈ ਆਇਆ। ਫਿਰ ਆਖਿਆ ਕੁਝ ਰੋੜੇ ਲੈ ਕੇ ਆ। ਰੋੜਿਆਂ ਦੇ ਨਾਲ ਉਹ ਘੜੇ ਨੂੰ ਭਰਨ ਵਾਸਤੇ ਕਿਹਾ ਅਤੇ ਉਹਨੇ ਭਰ ਦਿੱਤਾ। ਜਦੋਂ ਘੜਾ ਭਰ ਦਿੱਤਾ ਪੂਰਾ ਉਤਾਂਹ ਤੱਕ, ਮਹਾਤਮਾ ਜੀ ਕਹਿਣ ਲੱਗੇ, ਇਹਨੂੰ ਘੜਾ ਨਾ ਸਮਝ, ਇਹ ਘੜਾ ਤੇਰੇ ਮਨ ਦਾ ਦ੍ਰਿਸ਼ਟਾਂਤ ਆ, ਇਹਨੂੰ ਆਪਦਾ ਮਨ ਸਮਝ। ਜਿਵੇਂ ਤੂੰ ਹੁਣ ਘੜਾ ਭਰ ਦਿੱਤਾ ਹੈ ਰੋੜਿਆਂ ਦੇ ਨਾਲ, ਪੱਥਰਾਂ ਦੇ ਨਾਲ, ਐਵੇਂ ਤੇਰਾ ਮਨ ਬਿਲਕੁਲ ਭਰਿਆ ਰਹਿੰਦਾ ਨਾ। ਹੁਣ ਇੱਦਾਂ ਕਰ, ਇਹ ਸਾਰਾ ਘੜਾ ਖਾਲੀ ਕਰ ਦੇ। ਉਹਨੇ ਇੱਕ ਇੱਕ ਕਰਕੇ ਪੱਥਰ ਬਾਹਰ ਕੱਢ ਦਿੱਤੇ ਆ ਅਤੇ ਆਖਿਆ, ਲਓ ਜੀ ਮੈਂ ਖਾਲੀ ਕਰ ਦਿੱਤਾ, ਪਰ ਮੈਨੂੰ ਤਾਂ ਅਜੇ ਵੀ ਕੋਈ ਗੱਲ ਸਮਝ ਨਹੀਂ ਲੱਗ ਰਹੀ। ਮਹਾਤਮਾ ਨੇ ਆਖਿਆ, ਸਭ ਕੁਝ ਪਤਾ ਲੱਗੇਗਾ, ਤੂੰ ਸਬਰ ਤਾਂ ਰੱਖ। ਹੁਣ ਇਉਂ ਕਰ, ਇਹਦੇ ਵਿੱਚ ਇੱਕ ਪੱਥਰ ਪਾ ਅਤੇ ਦੋ ਬਾਹਰ ਕੱਢ। ਸਾਰਾ ਜਦੋਂ ਘੜਾ ਖਾਲੀ ਹੋ ਗਿਆ, ਜਦੋਂ ਮਹਾਤਮਾ ਨੇ ਇੱਦਾਂ ਕਿਹਾ ਵੀ ਪਹਿਲਾਂ ਇੱਕ ਪੱਥਰ ਪਾ ਅਤੇ ਦੋ ਬਾਹਰ ਕੱਢ, ਦੋ ਪਾ ਪੱਥਰ ਅਤੇ ਚਾਰ ਬਾਹਰ ਕੱਢ। ਉਹ ਕਹਿਣ ਲੱਗਾ, ਮਹਾਤਮਾ ਜੀ ਕਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ? ਜੇ ਆਪਾਂ ਘੜੇ ਵਿੱਚ ਇੱਕ ਪੱਥਰ ਪਾਵਾਂਗੇ ਤਾਂ ਇੱਕ ਹੀ ਨਿਕਲੇਗਾ, ਜੇ ਦੋ ਪਾਵਾਂਗੇ ਤਾਂ ਦੋ। ਇਹ ਕਿਵੇਂ ਹੋ ਸਕਦਾ ਆਪਾਂ ਇੱਕ ਪੱਥਰ ਪਾਈਏ ਅਤੇ ਦੋ ਬਾਹਰ ਆ ਜਾਣ, ਦੋ ਪਾਈਏ ਅਤੇ ਚਾਰ ਬਾਹਰ ਆ ਜਾਣ? ਮਹਾਤਮਾ ਜੀ ਇਹ ਕਿਹੜਾ ਕੋਈ ਚਮਤਕਾਰੀ ਘੜਾ ਹੈ, ਇਹ ਕਿਹੜਾ ਕਿਸੇ ਜਾਦੂਗਰ ਦਾ ਘੜਾ? ਮਹਾਤਮਾ ਜੀ ਹੱਸ ਪਏ, ਕਹਿੰਦੇ ਹਾਂ ਬਿਲਕੁਲ, ਮੈਂ ਤੈਨੂੰ ਸਮਝਾਉਣਾ ਚਾਹੁੰਦਾ ਵੀ ਤੇਰਾ ਮਨ ਜਿਹੜਾ ਉਹ ਤਾਂ ਇੱਦਾਂ ਹੀ ਆ ਨਾ ਫਿਰ, ਜਿਵੇਂ ਮੈਂ ਕਹਿ ਰਿਹਾ ਵੀ ਇੱਕ ਫੁਰਨਾ ਹੁੰਦਾ ਉਹਦੇ ਨਾਲ ਇੱਕ ਹੋਰ ਜੁੜ ਜਾਂਦਾ, ਅਤੇ ਦੋ ਹੁੰਦੇ ਆ ਅਤੇ ਦੋ ਨਾਲ ਦੋ ਹੋਰ ਜੁੜ ਜਾਂਦੇ ਆ, ਚਾਰ ਆ ਅਤੇ ਚਾਰ ਨਾਲ ਚਾਰ ਫੁਰਨੇ ਹੋਰ ਜੁੜ ਜਾਂਦੇ ਆ। ਇੱਦਾਂ ਫੁਰਨਿਆਂ ਦੀ ਲੜੀ ਇੱਕ ਦੂਜੇ ਨਾਲ ਜੁੜੀ ਰਹਿੰਦੀ ਆ, ਇਹ ਖਾਲੀ ਨਹੀਂ ਹੁੰਦੇ। ਅਤੇ ਇਸ ਕਰਕੇ ਤੈਨੂੰ ਧਿਆਨ ਦੇਣਾ ਪਵੇਗਾ, ਇਹਨਾਂ ਮਨਾਂ ਨੂੰ ਖਾਲੀ ਕਰਨ ਵਾਸਤੇ ਜਿਹੜਾ ਮਨੁੱਖ ਆ ਭੱਜਿਆ ਫਿਰਦਾ, ਪਰ ਮਨ ਖਾਲੀ ਨਹੀਂ ਹੁੰਦਾ। ਮਨ ਤਾਂ ਪਹਿਲਾਂ ਹੀ ਖਾਲੀ ਆ, ਮਹਾਤਮਾ ਜੀ ਨੇ ਆਖਿਆ, ਆਪਾਂ ਇਹਨੂੰ ਫੁਰਨਿਆਂ ਨਾਲ ਭਰਦੇ ਹਾਂ। ਮਨ ਤਾਂ ਪਹਿਲਾਂ ਤੋਂ ਹੀ ਖਾਲੀ ਹੁੰਦਾ, ਆਪਾਂ ਇੱਕ ਫੁਰਨਾ ਸੋਚਦੇ ਹਾਂ, ਉਹ ਫੁਰਨਾ ਹੋਰ ਦੂਜੇ ਫੁਰਨੇ ਨੂੰ ਜਨਮ ਦਿੰਦਾ, ਫਿਰ ਤੀਜੇ ਨੂੰ, ਇੱਦਾਂ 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 ਕਰਕੇ ਇਹਨਾਂ ਦੀ ਲੜੀ ਹੁੰਦੀ ਆ। ਤੇ ਤੈਨੂੰ ਮੈਂ ਇੱਥੇ 7 ਗੱਲਾਂ ਦੱਸਾਂਗਾ, ਜੇ ਤੂੰ ਆਪਦੀ ਜ਼ਿੰਦਗੀ ਵਿੱਚੋਂ ਪੱਲੇ ਬੰਨ੍ਹ ਲਏਗਾ ਤੇ ਤੇਰਾ ਮਨ ਜਿਹੜਾ ਖਾਲੀ ਹੋਣਾ ਸ਼ੁਰੂ ਹੋ ਜਾਵੇਗਾ, ਜਿਹੜਾ ਤੂੰ ਐਵੇਂ ਵਿਚਾਰਾਂ ਨਾਲ ਭਰਿਆ ਹੋਇਆ। 7 ਗੱਲਾਂ ਆਪਦੇ ਪੱਲੇ ਬੰਨ੍ਹ ਲਵੀਂ। ਉਹਨੇ ਹੱਥ ਜੋੜੇ, ਕਹਿਣ ਲੱਗਾ, ਮਹਾਤਮਾ ਜੀ ਮੇਰੇ ਤੇ ਤੁਸੀਂ ਪਰਉਪਕਾਰ ਕਰ ਰਹੇ ਹੋ, ਮੈਨੂੰ ਦੱਸੋ, ਮੈਂ ਜ਼ਰੂਰ ਉਹ ਕਮਾਵਾਂਗਾ। ਪਹਿਲੀ ਗੱਲ ਮਹਾਤਮਾ ਜੀ ਨੇ ਆਖਿਆ, ਦੁਨੀਆ ਦੇ ਲੋਕ ਜਿਹੜੇ ਆ ਮਿੱਤਰ ਵੇਖ ਕੇ ਨਹੀਂ ਬਣਾਉਂਦੇ। ਪਹਿਲੀ ਗੱਲ ਯਾਦ ਰੱਖੀ, ਮਿੱਤਰ ਬਣਾਉਣ ਸਮੇਂ ਸਾਵਧਾਨੀ ਰੱਖਣੀ ਚਾਹੀਦੀ ਆ, ਕਿਹਨੂੰ ਮਿੱਤਰ ਬਣਾਉਣਾ ਕਿਹਨੂੰ ਨਹੀਂ। ਹੁਣ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਜੇ ਅਸੀਂ ਅਕ੍ਰਿਤ ਘਣਾਂ ਨੂੰ ਮਿੱਤਰ ਬਣਾਵਾਂਗੇ ਸਾਡਾ ਮਨ ਖਾਲੀ ਕਿਵੇਂ ਹੋਵੇਗਾ? ਅਕ੍ਰਿਤ ਘਣ ਉਹ ਹੁੰਦਾ ਜਿਹੜਾ ਕੀਤੇ ਪਰਉਪਕਾਰ ਨੂੰ ਭੁੱਲ ਜਾਵੇ। ਬੰਦਾ ਦੋ ਗਲਤੀਆਂ ਨਾ ਕਰੇ, ਪਹਿਲਾ ਗੁਰੂ ਤੋਂ ਬੇਮੁਖ ਨਾ ਹੋਵੇ, ਦੂਜਾ ਅਕ੍ਰਿਤ ਘਣ ਨਾ ਹੋਵੇ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਸਭ ਤੋਂ ਵੱਡੇ ਪਾਪ ਆ। ਤੇ ਉਹ ਸਾਧੂ ਨੇ ਵੀ ਆਖਿਆ, ਕਹਿਣ ਲੱਗੇ ਵੀ ਜਦੋਂ ਮਿੱਤਰ ਬਣਾਉਣੇ ਆ ਨਾ, ਉਹ ਬਣਾਉਣੇ ਆ ਜਿਨ੍ਹਾਂ ਨੂੰ ਮਿਲ ਕੇ ਰੱਬ ਦੀ ਯਾਦ ਆਵੇ, ਜਿਨ੍ਹਾਂ ਨੂੰ ਮਿਲ ਕੇ ਕੁਝ ਚੰਗਾ ਸਿੱਖਣ ਨੂੰ ਮਿਲੇ, ਜਿਨ੍ਹਾਂ ਕੋਲ ਤਜਰਬਾ ਹੋਵੇ, ਜਿਨ੍ਹਾਂ ਕੋਲ ਜ਼ਿੰਦਗੀ ਦਾ ਕੋਈ ਅਨੁਭਵ ਹੋਵੇ। ਐਵੇਂ ਕਈ ਵਾਰੀ ਅਸੀਂ ਕਿਸੇ ਨੂੰ ਨਾਂਹ ਨਹੀਂ ਕਰਦੇ, ਮਿੱਤਰ ਬਣਾ ਲੈਂਦੇ ਹਾਂ, ਚਲੇ ਵੀ ਜਾਂਦੇ ਹਾਂ ਉਹਨਾਂ ਬੰਦਿਆਂ ਨਾਲ, ਪਰ ਜਾ ਕੇ ਸਾਨੂੰ ਹਾਨੀ ਹੁੰਦੀ ਆ, ਨੁਕਸਾਨ ਹੁੰਦਾ, ਸਾਰਾ ਦਿਨ ਉਹ ਨਿੰਦਿਆ ਚੁਗਲੀ ਵਿੱਚ ਲੰਘਾ ਦਿੰਦੇ ਆ, ਫਿਰ ਮਨ ਭਰਿਆ ਭਰਿਆ ਰਹਿੰਦਾ, ਖਾਲੀ ਕਿੱਥੋਂ ਹੋਣਾ। ਪਹਿਲੀ ਗੱਲ ਤਾਂ ਮਿੱਤਰ ਬਣਾਉਣ ਸਮੇਂ ਸਾਵਧਾਨੀ ਵਰਤਣੀ ਆ। ਤੇ ਇਹਨੇ ਆਖਿਆ ਸੱਤ ਬਚਨ ਜੀ। ਦੂਜਾ ਬਚਨ ਆਖਿਆ, ਹੁਣ ਕੁਝ ਲੋਕ ਹੁੰਦੇ ਆ ਜਿਹੜੇ ਕਿ ਸਾਨੂੰ ਕਮਜ਼ੋਰ, ਪਛੜਿਆ ਹੋਇਆ ਮਹਿਸੂਸ ਕਰਵਾਉਂਦੇ ਆ, ਇਹਨਾਂ ਨਾਲੋਂ ਆਪਣੇ ਆਪ ਤੋਂ ਨਾਤਾ ਤੋੜਨਾ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਕੁਝ ਲੋਕ ਹੁੰਦੇ ਨਹੀਂ ਸਾਡੇ ਤੋਂ ਪੈਸੇ ਕਰਕੇ ਅੱਗੇ ਹੁੰਦੇ ਆ ਜਾਂ ਕਿਸੇ ਗੁਣ ਕਰਕੇ ਅੱਗੇ ਹੁੰਦੇ ਆ, ਫਿਰ ਉਹਨਾਂ ਅੰਦਰ ਹੰਕਾਰ ਵੀ ਹੁੰਦਾ, ਕਿਉਂਕਿ ਹੰਕਾਰ ਹਮੇਸ਼ਾ ਗੁਣਾਂ ਦਾ ਹੀ ਹੁੰਦਾ, ਔਗਣ ਦਾ ਹੰਕਾਰ ਨਹੀਂ ਕੋਈ ਕਰ ਸਕਦਾ। ਇਹ ਨਹੀਂ ਨਾ ਕੋਈ ਕਹਿ ਸਕਦਾ ਮੈਂ ਬਹੁਤ ਵੱਡਾ ਚੋਰ ਹਾਂ, ਇਵੇਂ ਤਾਂ ਕੋਈ ਕਹਿ ਨਹੀਂ ਸਕਦਾ। ਜਦੋਂ ਹੰਕਾਰ ਹੋਊਗਾ ਗੁਣਾਂ ਦਾ ਹੋਊਗਾ, ਫਿਰ ਉਹ ਗੁਣ ਔਗਣ ਬਣੂਗਾ। ਇਵੇਂ ਜਿਨ੍ਹਾਂ ਨੂੰ ਗੁਣਾਂ ਦਾ ਹੰਕਾਰ ਆ, ਜਿਹੜੇ ਸਾਨੂੰ ਕਮਜ਼ੋਰ ਸਮਝਦੇ ਆ, ਪਛੜਿਆ ਹੋਇਆ ਮਹਿਸੂਸ ਕਰਵਾਉਂਦੇ ਆ, ਸਾਨੂੰ ਇਹ ਅਹਿਸਾਸ ਕਰਾਉਂਦੇ ਆ ਕਿ ਅਸੀਂ ਗਲਤ ਹਾਂ, ਅਸੀਂ ਕੁਝ ਕਰ ਨਹੀਂ ਸਕਦੇ, ਜਿਨ੍ਹਾਂ ਦੀ ਸੰਗਤ ਵਿੱਚ ਰਹਿ ਕੇ ਸਾਡਾ ਆਤਮ ਵਿਸ਼ਵਾਸ ਡਿੱਗ ਪੈਂਦਾ, ਉਹਨਾਂ ਦੀ ਭਾਈ ਸੰਗਤ ਕਦੇ ਨਹੀਂ ਕਰਨੀ।
ਉਹਨਾਂ ਨਾਲੋਂ ਨਾਤਾ ਤੋੜਨਾ ਹੀ ਤੋੜਨਾ। ਦੂਜੀ ਜਦੋਂ ਇਹ ਗੱਲ ਆਖੀ ਨਾ, ਨੌਜਵਾਨ ਕਹਿੰਦਾ ਜੀ ਹਾਂ, ਇਹੋ ਜਿਹੇ ਲੋਕਾਂ ਵਿੱਚ ਮੈਂ ਬੜਾ ਰਹਿੰਦਾ ਸੀ, ਜਿਨ੍ਹਾਂ ਕਰਕੇ ਨਾ ਮੇਰੀ ਜ਼ਿੰਦਗੀ ਅੱਜ ਇਵੇਂ ਪਾਪਾਂ ਦਾ ਪੰਡ ਲੱਗਦਾ ਵੀ ਮੈਂ ਚੱਕੀ ਹੋਈ ਆ ਸਿਰ 'ਤੇ। ਤਾਂ ਉਦੋਂ ਫਿਰ ਆਖਿਆ ਸੱਤ ਬਚਨ ਜੀ, ਇਹ ਵੀ ਹੋ ਜਾਵੇਗਾ, ਤੁਸੀਂ ਅੱਗੇ ਦੱਸੋ। ਤੀਜੀ ਗੱਲ ਉਹਨਾਂ ਨੇ ਕਹਿ ਦਿੱਤੀ ਮਹਾਤਮਾ ਨੇ, ਕਹਿੰਦੇ ਦੇਖੋ ਇਹ ਗੱਲ ਤਾਂ ਤੂੰ ਪੱਕਾ ਹੀ ਜਾਣਦਾ ਵੀ ਜਿਹੜਾ ਕੁਝ ਤੇਰੀ ਜ਼ਿੰਦਗੀ 'ਚ ਹੋ ਗਿਆ, ਜੋ ਤੂੰ ਬੀਜ ਬੀਜ ਦਿੱਤੇ ਆ, ਉਹਨਾਂ ਨੂੰ ਤਾਂ ਆਪਾਂ ਹੁਣ ਬਦਲ ਨਹੀਂ ਸਕਦੇ। ਅਤੀਤ ਕਦੇ ਬਦਲਿਆ ਨਹੀਂ ਜਾ ਸਕਦਾ, ਬੀਤੇ ਸਮੇਂ ਵਿੱਚ ਕੁਝ ਹੋ ਨਹੀਂ ਸਕਦਾ, ਜੋ ਹੋਇਆ ਸੀ ਉਹ ਤਾਂ ਹੋ ਚੁੱਕਾ। ਹਾਂ, ਪਰ ਜਿਹੜਾ ਹੋਣਾ ਹੈ ਅਜੇ, ਜਾਂ ਜਿਹੜੇ ਸਵਾਸ ਤੇਰੇ ਕੋਲ ਹਨ, ਇਹਨਾਂ ਦੀ ਤੂੰ ਸਦਵਰਤੋਂ ਕਰ ਸਕਦਾ। ਜਿਹੜੇ ਸਾਹ ਲੰਘ ਗਏ ਲੰਘ ਗਏ, ਉਹਨਾਂ ਨਾਲ ਤਾਂ ਆਪਾਂ ਜੇ ਉਹ ਖਰਾਬ ਵੀ ਕਰ ਦਿੱਤੇ, ਨਾਮ ਨਹੀਂ ਜਪਿਆ ਉਹਦੇ ਨਾਲ, ਅਤੇ ਉਹ ਭਵਿੱਖ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਤਾਂ ਸਵਾਰ ਸਕਦੇ ਹਾਂ। ਉਹ ਵੀ ਵਰਤਮਾਨ ਜੇ ਅੱਜ ਠੀਕ ਹੋਊਗਾ, ਭਵਿੱਖ ਵੀ ਠੀਕ ਹੋਊਗਾ। ਜੇ ਅੱਜ ਗਲਤ ਆ ਤੇ ਆਉਣ ਵਾਲਾ ਸਮਾਂ ਵੀ ਗਲਤ ਹੋਊਗਾ। ਗਲਤ ਸਮੇਂ 'ਤੇ ਕੀਤੀ ਐਸ਼ ਤੇ ਬੰਦੇ ਨੂੰ ਕਈ ਵਾਰੀ ਸਾਰੀ ਜ਼ਿੰਦਗੀ ਇਹ ਮੰਗਤਾ ਬਣਾ ਦਿੰਦੀ ਆ, ਮੰਗਣ ਲਾ ਦਿੰਦੀ ਆ। ਤਾਂ ਗੁਰਮੁਖੋ, ਫਿਰ ਮਹਾਤਮਾ ਜੀ ਕਹਿੰਦੇ ਇਹ ਚੇਤੇ ਰੱਖੀਂ, ਭਵਿੱਖ ਬਦਲ ਸਕਦੇ ਆ, ਅਤੀਤ ਨਹੀਂ। ਅਤੇ ਜੇ ਤੂੰ ਚਾਹੁੰਦਾ ਆਪਦਾ ਆਉਣ ਵਾਲਾ ਸਮਾਂ ਬਦਲਣਾ, ਤੈਨੂੰ ਅੱਜ ਤੇ ਹੁਣ ਤੇ ਕੰਮ ਕਰਨਾ ਪਵੇਗਾ। ਨੌਜਵਾਨ ਨੂੰ ਬੜੀ ਵਧੀਆ ਗੱਲ ਲੱਗੀ ਮਹਾਤਮਾ ਦੀ, ਕਿਉਂਕਿ ਉਹਨੇ ਗੱਲਾਂ ਤਾਂ ਪਹਿਲਾਂ ਬਹੁਤ ਲੋਕਾਂ ਤੋਂ ਵੀ ਸੁਣੀਆਂ ਸੀ ਇਹੋ ਜਿਹੀਆਂ, ਪਰ ਕੋਈ ਸਾਧੂ ਪੁੱਜਿਆ ਹੋਏ ਨਾਮ ਦੀ ਕਮਾਈ ਵਾਲਾ, ਉਹਦੇ ਮੂੰਹੋਂ ਸੁਣਨੀ ਗੱਲ, ਇਹਦਾ ਆਨੰਦ ਹੀ ਵੱਖਰਾ ਹੁੰਦਾ, ਇਹਦੀ ਗੱਲ ਹੀ ਵੱਖਰੀ ਹੁੰਦੀ ਹੈ। ਫਿਰ ਉਹਨਾਂ ਨੇ ਚੌਥਾ ਬਚਨ ਕਿਹਾ, ਭਾਈ ਦੇਖ, ਸਿਹਤ ਆ ਤੇ ਸਭ ਕੁਝ ਆ, ਤੈਨੂੰ ਆਪਦੀ ਸਿਹਤ ਨੂੰ ਵੀ ਠੀਕ ਰੱਖਣਾ ਪਊਗਾ। ਜੇ ਸਿਹਤ ਠੀਕ ਨਾ ਹੋਵੇ ਬੰਦੇ ਦੀ, ਮਨ ਫੇਰ ਵੀ ਜਿਹੜਾ ਨਾ ਤੇ ਉਹ ਇੰਨਾ ਬੇਕਾਬੂ ਹੋ ਜਾਂਦਾ, ਇੰਨੇ ਨਕਾਰਾਤਮਕ ਵਿਚਾਰ ਆਉਂਦੇ ਆ ਵੀ ਹੁਣ ਮੇਰਾ ਕੀ ਬਣੇਗਾ। ਸਿਹਤਮੰਦ ਹੋਣਾ ਪਊਗਾ ਪਹਿਲਾਂ। ਸਿਹਤਮੰਦ ਹੋਣ ਲਈ ਭੋਜਨ ਦਾ ਧਿਆਨ ਰੱਖਣਾ ਪਊਗਾ, ਭੋਜਨ ਟਿਕਾ ਕੇ ਸ਼ਾਂਤੀ ਨਾਲ ਛਕਣਾ ਪਊਗਾ, ਫਿਰ ਤੇਰੀ ਚੜ੍ਹਦੀ ਕਲਾ ਹੋ ਜਾਵੇਗੀ। ਉਦੋਂ ਫਿਰ ਇਹਨਾਂ ਆਖਿਆ ਸੱਤ ਬਚਨ ਜੀ, ਇਹ ਵੀ ਹੋ ਜਾਵੇਗਾ, ਕਿਉਂਕਿ ਮਨ ਨੂੰ ਖਾਲੀ ਕਰਨ ਲਈ ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ, ਕਿਉਂਕਿ ਮੈਂ ਸਭ ਕੁਝ ਕਰਕੇ ਦੇਖਿਆ, ਕਿਤੋਂ ਮੇਰੀ ਪੂਰੀ ਨਹੀਂ ਪਈ, ਇਸ ਵਾਰ ਜੋ ਕਹੋਗੇ ਕਰੂੰਗਾ। ਫਿਰ ਪੰਜਵੀਂ ਗੱਲ ਮਹਾਤਮਾ ਜੀ ਨੇ ਆਖੀ, ਭਾਈ ਇਹ ਕਰਨਾ ਦੁਨੀਆ ਦਾ ਸਭ ਤੋਂ ਔਖਾ ਕੰਮ ਆ, ਤੂੰ ਕਰ ਲਏਗਾ? ਇਹ ਕਹਿਣ ਲੱਗਾ ਜੀ ਬਿਲਕੁਲ ਕਰੂੰਗਾ, ਸਭ ਕੁਝ ਕਰੂੰਗਾ, ਕਿਉਂਕਿ ਬਾਬਾ ਨਾਨਕ ਸਿੰਘ ਜੀ ਵੀ ਕਿਹਾ ਕਰਦੇ ਸੀ ਦੁਨੀਆ ਦੇ ਸਾਰੇ ਕੰਮ ਸੌਖੇ ਆ, ਇੱਕ ਕੰਮ ਬੜਾ ਔਖਾ। ਉਹ ਕਿਹੜਾ? ਆਖਣ ਔਖਾ ਸਾਚਾ ਨਾਉ।
ਦੁਨੀਆ ਦੇ ਵਿੱਚ ਗੁਰਮੁਖ ਪਿਆਰਿਓ ਇੱਕ ਕੰਮ ਬੜਾ ਔਖਾ, ਰੱਬ ਦਾ ਨਾਂ ਲੈਣਾ। ਪਰ ਆਪਾਂ ਤਾਂ ਕਹਿੰਦੇ ਆਪਾਂ ਲੈ ਤਾ ਜੀ ਵਾਹਿਗੁਰੂ, ਪਰ ਨਹੀਂ, ਸੱਚੇ ਦਿਲੋਂ ਇੱਕ ਮਨ ਇੱਕ ਚਿੱਤ ਹੋ ਕੇ ਵਾਹਿਗੁਰੂ ਕਹਿਣਾ ਇਹ ਬੜਾ ਔਖਾ ਹੀ ਖੇਡ ਆ। ਤਾਂ ਉਹਨਾਂ ਮਹਾਤਮਾ ਨੇ ਵੀ ਆਖਿਆ, ਭਾਈ ਸਿਮਰਨ ਕਰਨਾ ਪਊਗਾ, ਧਿਆਨ ਕਰਨਾ ਪਊਗਾ, ਆਪਣੇ ਆਪ ਨਾਲ ਬੈਠਣਾ ਪਊਗਾ। ਅਸੀਂ ਅਕਸਰ ਪਰਿਵਾਰ ਨਾਲ ਬੈਠ ਸਕਦੇ ਹਾਂ, ਅਖਬਾਰ ਪੜ੍ਹ ਸਕਦੇ ਹਾਂ, ਮੋਬਾਈਲ ਲੈ ਕੇ ਬੈਠ ਸਕਦੇ ਹਾਂ ਕਈ ਘੰਟੇ। ਆਪਣੇ ਆਪ ਨਾਲ ਬੈਠਣਾ ਦੁਨੀਆ ਦਾ ਸਭ ਤੋਂ ਔਖਾ ਕੰਮ ਆ। ਜਿਸ ਦਿਨ ਬੈਠੋਗੇ ਤੁਸੀਂ, ਉਸ ਦਿਨ ਸੰਗਤ ਜੀ ਤੁਹਾਨੂੰ ਵੀ ਪਤਾ ਲੱਗੇਗਾ ਵੀ ਹਾਂ, ਇਹ ਤਾਂ ਭਾਈ ਬੜਾ ਔਖਾ ਕੰਮ ਆ। ਜਦੋਂ ਸਿਮਰਨ ਕਰੋਗੇ, ਮੈਲ ਆਵੇਗੀ ਬਾਹਰ, ਪਤਾ ਲੱਗੇਗਾ ਕਿ ਕਿੰਨੇ ਫੁਰਨੇ ਆ, ਮਨ ਦਾ ਕੀ ਹਾਲ ਬਣਿਆ ਪਿਆ, ਕਿਵੇਂ ਮਨ ਜਿਹੜਾ ਟਿਕਦਾ ਹੀ ਨਹੀਂ, ਅਹਿਸਾਸ ਹੋਵੇਗਾ। ਸਿਮਰਨ ਕਰਨ ਨਾਲ ਮੈਲ ਕੱਟੀ ਜਾਵੇਗੀ। ਮਹਾਤਮਾ ਨੇ ਆਖਿਆ, ਪੰਜਵੀਂ ਗੱਲ ਸਾਡੀ ਇਹ ਪੱਲੇ ਬੰਨ੍ਹ ਲਾ, ਪਰ ਔਖਾ ਭਾਈ। ਕਹਿੰਦਾ ਜੀ ਮੈਂ ਪ੍ਰਣ ਕੀਤਾ ਹੋਇਆ, ਮੈਂ ਤਾਂ ਜੋ ਤੁਸੀਂ ਕਹੋਗੇ ਕਰਨਾ ਹੀ ਕਰਨਾ। ਅੱਗੇ ਆਖਿਆ ਛੇਵੀਂ ਗੱਲ ਜਿਹੜੀ ਮਹਾਤਮਾ ਜੀ ਨੇ ਵੀ ਇਹਦੇ ਲਈ ਤੈਨੂੰ ਥੋੜ੍ਹਾ ਯਤਨ ਕਰਨਾ ਪਵੇਗਾ ਅਤੇ ਹੋ ਸਕਦਾ ਇਹ ਕੰਮ ਕਰਨ 'ਤੇ ਤੇਰੇ ਪੈਸੇ ਵੀ ਥੋੜ੍ਹੇ ਖਰਚੇ ਜਾਣ। ਉਹਨੇ ਆਖਿਆ ਕੋਈ ਗੱਲ ਨਹੀਂ, ਮਾਇਆ ਬਹੁਤ ਆ ਜੀ, ਪਰ ਮਨ ਨਹੀਂ ਟਿਕਦਾ ਹੁੰਦਾ ਨਾ। ਕਈ ਵਾਰੀ ਪੈਸਾ ਬਹੁਤ ਹੁੰਦਾ ਪਰ ਮਨ ਨਹੀਂ ਟਿਕਦਾ ਹੁੰਦਾ। ਫਿਰ ਆਖਿਆ ਵੀ ਇਹ ਕਰੀਂ, ਜਿੰਨੇ ਵੀ ਧਾਰਮਿਕ ਸਥਾਨ ਆ ਉਹਨਾਂ ਦੀ ਯਾਤਰਾ ਕਰ, ਕਿਉਂਕਿ ਜਿੰਨੇ ਵੀ ਸਾਧੂ ਜਨਾਂ ਤੁਸੀਂ ਵੇਖਿਆ ਹੋਣਾ ਬਹੁਤ ਥਾਵਾਂ 'ਤੇ ਭਰਮਣ ਕਰਦੇ ਆ। ਇਹਦੇ ਨਾਲ ਇੱਕ ਤਾਂ ਇਤਿਹਾਸ ਦਾ ਗਿਆਨ ਆਉਂਦਾ, ਕੀ ਵਾਪਰਿਆ ਸੀ ਇਹ ਜਗ੍ਹਾ 'ਤੇ ਪਤਾ ਲੱਗਦਾ, ਅਤੇ ਨਾਲ ਹੀ ਨਾਲ ਮਨ ਜਿਹੜਾ ਹੈ ਖੁੱਲ੍ਹਦਾ। ਯਾਤਰਾ ਕਰਨ ਦੇ ਨਾਲ ਮਨ ਖੁੱਲ੍ਹ ਜਾਂਦਾ, ਜਿਹੜਾ ਬੰਦਸ਼ ਵਿੱਚ ਹੁੰਦਾ ਨਾ, ਬੰਧਨਾਂ 'ਚ ਪਿਆ ਹੁੰਦਾ, ਖੁੱਲ੍ਹ ਜਾਂਦਾ। ਨਾਲੇ ਤਾਂ ਧਾਰਮਿਕ ਸਥਾਨ ਦੇ ਦਰਸ਼ਨ ਹੋ ਜਾਂਦੇ ਆ ਸੰਗਤ ਦੇ, ਨਾਲੇ ਇਤਿਹਾਸ ਪਤਾ ਲੱਗ ਜਾਂਦਾ ਅਤੇ ਕਿਰਪਾ ਹੋ ਜਾਂਦੀ ਹੈ। ਕਈ ਵਾਰੀ ਉਹ ਜਗ੍ਹਾ 'ਤੇ ਜਾ ਕੇ ਮਨ ਜਿਹੜਾ ਕੁਝ ਸਿੱਖ ਲੈਂਦਾ ਅਤੇ ਪੱਲੇ ਬੰਨ੍ਹ ਲੈਂਦਾ। ਇਸ ਕਰਕੇ ਯਾਤਰਾ ਧਾਰਮਿਕ ਸਥਾਨਾਂ ਦੀ ਕਰੀਂ, ਮਨ ਜਿਹੜਾ ਤੇਰਾ ਨਾ ਇਹ ਟਿਕ ਜਾਵੇਗਾ। ਆਪਣੇ ਤੋਂ ਵੱਡਿਆਂ ਦੀ ਇੱਜ਼ਤ ਕਰੀਂ, ਬਰਾਬਰ ਦੇ ਨਾਲ ਵਿਚਾਰ, ਛੋਟਿਆਂ ਨੂੰ ਪਿਆਰ ਕਰੀਂ, ਐਵੇਂ ਵੀ ਤੇਰਾ ਮਨ ਟਿਕ ਜਾਵੇਗਾ। ਸੱਤਵਾਂ ਬਚਨ ਰਹਿ ਗਿਆ ਸੀ। ਕਹਿਣ ਲੱਗਾ ਮਹਾਤਮਾ ਜੀ ਉਹ ਵੀ ਮੈਨੂੰ ਦੱਸ ਦਿਓ। ਕਹਿੰਦੇ ਭਾਈ ਦੱਸ ਤਾਂ ਦਿੰਨੇ ਆ, ਪਰ ਇਹਨੂੰ ਤੂੰ ਹਜੇ ਭਾਵ ਕੀ ਕਰਕੇ ਦੇਖੇਗਾ ਤੇ ਫੇਰ ਹੀ ਤੂੰ ਮੰਨੇਗਾ, ਦੱਸਣ ਦੇ ਨਾਲ ਨਹੀਂ। ਕਈ ਵਾਰੀ ਹੁੰਦਾ ਆਪਾਂ ਕਿਸੇ ਨੂੰ ਕਹਿ ਦਈਏ ਗੁੜ ਬੜਾ ਮਿੱਠਾ ਹੈ, ਗੁੜ ਬੜਾ ਮਿੱਠਾ, ਸ਼ੱਕਰ ਬੜੀ ਮਿੱਠੀ ਆ। ਆਪਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਚੱਲੀਏ, ਜਦੋਂ ਤੱਕ ਉਹ ਬੰਦਾ ਖੁਦ ਨਹੀਂ ਇਹ ਖਾਵੇਗਾ ਉਦੋਂ ਤੱਕ ਉਹਨੂੰ ਨਹੀਂ ਪਤਾ ਲੱਗੇਗਾ ਕਿ ਗੁੜ ਕਿੰਨਾ ਕੁ ਮਿੱਠਾ, ਸ਼ੱਕਰ ਕਿੰਨੀ ਕੁ ਮਿੱਠੀ ਹੈ। ਕਹਿੰਦੇ ਜਦੋਂ ਵੀ ਤੈਨੂੰ ਭਾਈ ਸੱਤਵਾਂ ਬਚਨ ਕਿਹਾ, ਜਦੋਂ ਵੀ ਤੈਨੂੰ ਨਾ ਕੋਈ ਮਾੜਾ ਕਹੇ, ਬੁਰਾ ਕਹੇ, ਤੂੰ ਉਹਦਾ ਜਵਾਬ ਬੁਰੇ ਬਣ ਕੇ ਨਹੀਂ ਦੇਣਾ।
ਤੂੰ ਮਾਫ ਕਰ ਦੇਣਾ ਹੈ। ਜਿਹੜੇ ਵੀ ਰਿਸ਼ਤੇ ਆ, ਪਰਿਵਾਰਕ, ਸਮਾਜਿਕ, ਦੂਜਿਆਂ ਨੂੰ ਮਾਫ ਕਰਨਾ ਸਿੱਖਣਾ। ਜਦੋਂ ਤੂੰ ਮਾਫ ਕਰ ਦੇਵੇਂਗਾ ਨਾ, ਨੀਵਾਂ ਹੋ ਜਾਵੇਂਗਾ, ਉਸ ਵਕਤ ਤੇਰਾ ਮਨ ਜਿਹੜਾ ਟਿਕਾਅ ਵਿੱਚ ਆ ਜਾਵੇਗਾ। ਕਈ ਵਾਰੀ ਅਸੀਂ ਰੱਖ ਲੈਂਦੇ ਹਾਂ ਬਦਲੇ ਦੀ ਭਾਵਨਾ। ਬਾਬਾ ਨੰਦ ਸਿੰਘ ਜੀ ਵੀ ਕਿਹਾ ਕਰਦੇ ਸੀ, ਬਦਲਾ ਇਹੋ ਸੀ ਅੱਗ ਆ ਇੱਕ, ਜਿਹੜੀ ਅਧਿਆਤਮ ਉੱਨਤੀ ਹੋਣ ਹੀ ਨਹੀਂ ਦਿੰਦੀ। ਬਦਲੇ ਦੀ ਭਾਵਨਾ ਵੀ ਮੈਂ ਬਦਲਾ ਲੈਣਾ, ਉਹਨੇ ਮੈਨੂੰ ਇੱਟ ਮਾਰੀ ਆ ਤੇ ਮੈਂ ਪੱਥਰ ਨਾਲ ਜਵਾਬ ਦੇਣਾ, ਇੱਦਾਂ ਦੀ ਗੱਲ ਆਪਾਂ ਕਹਿ ਸਕਦੇ ਹਾਂ, ਇੱਕ ਦ੍ਰਿਸ਼ਟਾਂਤ ਹੀ ਆ। ਉਹਨੇ ਮੈਨੂੰ ਇੱਕ ਸ਼ਬਦ ਮਾੜਾ ਬੋਲਿਆ, ਮੈਂ ਪੰਜ ਬੋਲੂੰਗਾ। ਨਾ ਜੀ ਨਾ, ਸਗੋਂ ਤੁਸੀਂ ਉਹਨੂੰ ਮਾਫ ਕਰ ਦੇਣਾ ਹੈ ਉਹਦੀ ਗਲਤੀ ਨੂੰ, ਤੁਹਾਡਾ ਮਨ ਜਿਹੜਾ ਹੈ ਟਿਕ ਜਾਵੇਗਾ, ਸ਼ਾਂਤ ਹੋ ਜਾਵੇਗਾ, ਫੁਰਨਿਆਂ ਤੋਂ ਖਾਲੀ ਹੋ ਜਾਵੇਗਾ। ਜੇ ਇਹ ਕਹਤਾ ਮੈਂ ਬਦਲਾ ਲੈਣਾ, ਮੈਂ ਬਦਲਾ ਲੈਣਾ, ਤ੍ਰਿਸ਼ਨਾ ਦੀ ਅੱਗ, ਬਦਲੇ ਦੀ ਅੱਗ ਕਦੇ ਬੁਝੇਗੀ ਨਹੀਂ। ਭੁੱਲ ਜੋ ਤੁਹਾਡਾ ਮਨ ਕਦੇ ਖਾਲੀ ਹੋਵੇਗਾ। ਇੱਕ ਫੁਰਨਾ ਦੂਜੇ ਨੂੰ ਜਨਮ ਦੇਵੇਗਾ। ਫਿਰ ਇਹ ਚੀਜ਼ ਭਾਈ 7 ਗੱਲਾਂ ਦੱਸੀਆਂ ਸੀ ਮਹਾਤਮਾ ਨੇ। ਨੌਜਵਾਨ ਕਹਿੰਦਾ ਜੀ ਮੈਂ ਪੱਲੇ ਬੰਨ੍ਹ ਲਈਆਂ ਆਪਦੀ ਜ਼ਿੰਦਗੀ ਦੇ ਵਿੱਚ ਤੇ ਅੱਜ ਤੋਂ ਬਾਅਦ ਮੈਂ ਇਹਨਾਂ ਨੂੰ ਲਾਗੂ ਕਰੂੰਗਾ। ਮਹਾਤਮਾ ਜੀ ਕਹਿੰਦੇ ਜੇ ਤੂੰ ਇਹ ਕਰ ਲਿਆ, ਤੇਰਾ ਮਨ ਖਾਲੀ ਹੋ ਜਾਵੇਗਾ। ਖਾਲੀ ਤਾਂ ਹੈ ਹੀ ਪਹਿਲਾਂ, ਤੂੰ ਇਹਨੂੰ ਭਰਿਆ ਹੋਇਆ ਸੀ, ਬਸ ਜੋ ਭਰਿਆ ਹੋਇਆ ਉਹ ਕੱਢ ਦੇ ਬਾਹਰ, ਮਨ ਆਪੇ ਖਾਲੀ ਆ। ਤੇ ਬਾਬਾ ਨੰਦ ਸਿੰਘ ਜੀ ਦਾ ਇੱਕ ਬਚਨ ਆ ਭਾਈ, ਉਹ ਵੀ ਸਰਵਣ ਕਰਕੇ ਜਾਇਓ, ਬੜਾ ਜ਼ਰੂਰੀ ਆ। ਅਨਮੋਲ ਬਚਨ ਆ ਮਹਾਂਪੁਰਖਾਂ ਦੇ। ਕਹਿੰਦੇ ਹੁੰਦੇ ਸੀ ਤੁਸੀਂ ਗੁਰਬਾਣੀ ਪੜ੍ਹੋ, ਬਾਣੀ ਪੜ੍ਹੋ, ਜਿੰਨੇ ਤੁਹਾਡੇ ਅੰਦਰ ਪਾਪ ਆ ਮਨ 'ਚ, ਕਿਉਂਕਿ ਮੈਲ ਕਿੱਥੇ ਆ, ਪਾਪ ਕਿੱਥੇ ਆ ਮਨ 'ਚ, ਇਹ ਸਾਰੀ ਬਾਣੀ ਜਿਹੜੀ ਪੜ੍ਹੀ ਹੋਵੇਗੀ ਪਾਪਾਂ ਨੂੰ ਸਾੜ ਦੇਵੇਗੀ ਤੇ ਮਨ ਟਿਕ ਜਾਵੇਗਾ। ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਨਾਨਕਸਰ ਕਲੇਰਾਂ ਵਾਲੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਵੀ ਤੁਸੀਂ ਬਾਣੀ ਪੜ੍ਹ ਕੇ ਤਾਂ ਦੇਖੋ, ਪਾਪਾਂ ਨੂੰ ਸਾੜ ਕੇ ਸਵਾਹ ਕਰ ਦੇਵੇਗੀ ਤੇ ਮਨ ਜਿਹੜਾ ਟਿਕ ਜਾਵੇਗਾ। ਉਹ ਨੌਜਵਾਨ ਇੱਦਾਂ ਹੀ ਮਹਾਤਮਾ ਜੀ ਕੋਲੋਂ ਫਿਰ ਇਹ 7 ਬਚਨ ਲੈ ਕੇ ਨਾ ਦੇਖੋ ਤੇ ਧੰਨਵਾਦ ਕੀਤਾ ਵੀ ਰੱਬ ਦੇ ਪਿਆਰਿਓ, ਜੇ ਤੁਸੀਂ ਨਾ ਹੁੰਦੇ ਮੈਨੂੰ ਇਹ ਸਿੱਖਿਆ ਕੌਣ ਦਿੰਦਾ। ਪਰ ਮਹਾਂਪੁਰਖ ਕਹਿਣ ਲੱਗੇ ਭਾਈ ਕੋਈ ਗੱਲ ਨਹੀਂ, ਕਿਉਂਕਿ ਮਹਾਂਪੁਰਖਾਂ ਦਾ ਤਾਂ ਕੰਮ ਹੀ ਹੁੰਦਾ ਦੂਜਿਆਂ ਲੋਕਾਂ ਦਾ ਪਰਉਪਕਾਰ ਕਰਨਾ, ਭਲਾ ਕਰਨਾ। ਕਈ ਵਾਰੀ ਅਸੀਂ ਕਾਹਲੇ ਇੰਨੇ ਪੈ ਜਾਂਦੇ ਹਾਂ ਵੀ ਇਹ ਕੰਮ ਹੁਣੇ ਹੀ ਹੋਣਾ ਚਾਹੀਦਾ, ਬਸ ਕਾਹਲੀ ਕਰਨਾ ਤਾਂ ਸ਼ੈਤਾਨਾਂ ਦਾ ਕੰਮ ਹੁੰਦਾ। ਜਿਵੇਂ ਇਸ ਤਰ੍ਹਾਂ ਭਾਈ ਅਸੀਂ ਨਾ ਹੋਰ ਕੰਮਾਂ ਵਿੱਚ ਲੱਗੇ ਹੋਏ ਹਾਂ। ਜਿਵੇਂ ਕਿ ਨਾ ਸਵਾਮੀ ਰਾਮ ਤੀਰਥ ਜੀ ਸੀਗੇ, ਛੋਟੀ ਜਿਹੀ ਕਹਾਣੀ ਕਹਿ ਕੇ ਆਪਾਂ ਸਮਾਪਤੀ ਕਰੀਏ ਵੀ ਉਹ ਗੰਗਾ ਨਦੀ ਦੇ ਕੰਢੇ ਨਾ ਤੇ ਇੱਥੇ ਚੱਲਦੇ ਹੋਏ ਰਿਸ਼ੀਕੇਸ਼ ਵੱਲ ਜਾ ਰਹੇ ਆ ਤੇ ਰਾਹ 'ਚ ਉਹਨਾਂ ਨੂੰ ਮਿਲਿਆ ਇੱਕ ਜੋਗੀ, ਜਿਨ੍ਹਾਂ ਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿੰਨੇ ਕੁ ਚਿਰ ਤੋਂ ਸੰਨਿਆਸੀ ਹੋ?
ਕਦੋਂ ਕੁ ਤੋਂ ਇਹ ਸੰਨਿਆਸੀ ਬਣੇ ਹੋ ਘਰ-ਬਾਰ ਛੱਡ ਕੇ? ਜਵਾਬ ਮਿਲਿਆ ਵੀ ਪਿਛਲੇ 40 ਸਾਲ ਤੋਂ। ਸਵਾਮੀ ਰਾਮ ਤੀਰਥ ਜੀ ਕਹਿੰਦੇ, ਭਾਈ ਤੁਸੀਂ ਇੰਨੇ ਸਾਲਾਂ 'ਚ ਕੀ ਸਿੱਖਿਆ ਦੱਸ ਸਕਦੇ ਹੋ? ਜੋਗੀ ਨੇ ਬੜੇ ਮਾਣ ਨਾਲ ਉਦੋਂ ਉੱਤਰ ਦਿੱਤਾ ਸੀ, ਮੈਂ ਤੁਹਾਨੂੰ ਦੱਸਦਾ ਵੀ ਗਲਤੀ ਕਿੱਥੇ ਹੁੰਦੀ ਹੈ। ਕਹਿੰਦਾ ਜੀ ਇਹ ਗੰਗਾ ਨਦੀ ਵੇਖ ਰਹੇ ਹੋ, ਵਹਿ ਰਹੀ ਆ ਗੰਗਾ ਦਾ ਪਾਣੀ। ਤੇ ਸਵਾਮੀ ਜੀ ਕਹਿੰਦੇ ਹਾਂ, ਮੈਂ ਬਿਲਕੁਲ ਮੈਨੂੰ ਨਜ਼ਰ ਆ ਰਿਹਾ ਪਾਣੀ। ਕਹਿੰਦੇ ਮੈਂ ਇਹਨੂੰ ਉਵੇਂ ਹੀ ਪਾਰ ਕਰ ਸਕਦਾ ਜਿਵੇਂ ਤੁਸੀਂ ਸੁੱਕੀ ਧਰਤੀ 'ਤੇ ਚੱਲਦੇ ਹੋ। ਸਵਾਮੀ ਰਾਮ ਤੀਰਥ ਨੇ ਦੁਬਾਰਾ ਪੁੱਛਿਆ ਤੇ ਕਹਿੰਦੇ ਤੁਸੀਂ ਉਸੇ ਤਰ੍ਹਾਂ ਵਾਪਸ ਵੀ ਆ ਜਾਂਦੇ ਹੋ? ਜੋਗੀ ਕਹਿੰਦਾ ਹਾਂ ਜੀ, ਚੱਲ ਵੀ ਸਕਦਾ ਇੱਥੋਂ ਪਾਰ ਤੇ ਵਾਪਸ ਵੀ ਆ ਸਕਦਾ। ਸਵਾਮੀ ਨੇ ਆਖਿਆ ਇਹ ਤੋਂ ਇਲਾਵਾ 40 ਸਾਲਾਂ 'ਚ ਕੀ ਸਿੱਖਿਆ? ਕਹਿੰਦਾ ਜੀ ਤੁਸੀਂ ਇਹ ਦੱਸੋ ਵੀ ਪਾਣੀ 'ਤੇ ਤੁਰਨਾ ਕੋਈ ਆਪਣੇ ਆਪ 'ਚ ਛੋਟੀ ਗੱਲ ਆ? ਜੋਗੀ ਨੇ ਪੁੱਛਿਆ। ਸਵਾਮੀ ਜੀ ਹੱਸ ਪਏ, ਮੁਸਕਰਾਏ। ਹੁਣ ਤੁਸੀਂ ਵੀ ਆਖੋਗੇ ਵੀ ਪਾਣੀ 'ਤੇ ਤੁਰਨਾ 40 ਸਾਲਾਂ 'ਚ ਸਿੱਖਿਆ ਬਹੁਤ ਵੱਡੀ ਗੱਲ ਆ, ਪਰ ਉਹ ਕਹਿੰਦੇ ਨਹੀਂ, ਇਹ ਤਾਂ ਨਿੱਕੀ ਜਿਹੀ ਗੱਲ ਆ, ਤੁਸੀਂ ਇਹਦੇ ਲਈ 40 ਸਾਲ ਲਾ ਤੇ ਇਹ ਕੰਮ ਲਈ। ਇੱਕ ਕਿਸ਼ਤੀ ਵਾਲੇ ਨੂੰ ਆਪਾਂ 2 ਆਨੇ ਦੇ ਦਈਏ ਨਾ, ਉਦੋਂ ਆਨੇ ਚੱਲਦੇ ਹੁੰਦੇ ਸੀ, ਵੀ ਉਹ ਸਾਨੂੰ ਦਰਿਆ ਪਾਰ ਕਰਵਾ ਦਿੰਦਾ। ਜੋ ਕੁਝ ਤੁਸੀਂ 40 ਸਾਲਾਂ 'ਚ ਹਾਸਲ ਕੀਤਾ ਉਹਨੂੰ ਇੱਕ ਬੰਦਾ 4 ਆਨੇ ਖਰਚ ਕੇ ਕਰ ਸਕਦਾ, 2 ਆਨੇ ਖਰਚ ਸਕਦਾ। ਤੁਸੀਂ ਅੰਮ੍ਰਿਤ ਦੇ ਸਮੁੰਦਰ 'ਚ ਤਾਂ ਗਏ, ਪਰ ਹੀਰੇ ਦੀ ਥਾਂ ਪੱਥਰ ਲੈ ਆਏ। ਮਾਫ ਕਰਨਾ ਮਹਾਤਮਾ ਜੀ। ਤਾਂ ਇਹ ਭਾਵ ਕਿ ਕਈ ਵਾਰੀ ਅਸੀਂ ਉਹ ਕੰਮ ਕਰੀ ਜਾਂਦੇ ਹਾਂ, ਮਨੁੱਖਾ ਜਨਮ ਸਾਨੂੰ ਮਿਲਿਆ ਕੁਝ ਹੋਰ ਕਰਨ ਨੂੰ ਆ, ਕਰੀ ਕੁਝ ਹੋਰ ਜਾਂਦੇ ਹਾਂ। ਬਾਬਾ ਨੰਦ ਸਿੰਘ ਜੀ ਦਾ ਬਚਨ ਸੀ, ਕਹਿੰਦੇ ਹੁੰਦੇ ਸੀ ਇਹ ਜਿਹੜੀ ਦੇਹ ਆ ਨਾ, ਵਾਹਿਗੁਰੂ ਦੀ ਬਾਣੀ ਵੀ ਸਾਨੂੰ ਸਮਝਾਉਂਦੀ ਆ, ਇਹ ਵਾਹਿਗੁਰੂ ਦੀ ਪ੍ਰਾਪਤੀ ਲਈ ਮਿਲੀ ਆ ਤੇ ਵਾਹਿਗੁਰੂ ਨੇ ਦਿੱਤੀ ਹੋਈ ਤਾਂ ਵਾ, ਇਹਦੇ ਨਾਲ ਹੋਰ ਕੁਝ ਕਰਨਾ ਅਵਰ ਕਾਜ ਤੇਰੇ ਕਿਤੈ ਨਾ ਕਾਮ, ਹੋਰ ਜਿਹੜੇ ਕੰਮ ਆ ਕਿਸੇ ਵੀ ਕੰਮ ਨਹੀਂ ਆਉਣੇ ਬੰਦਿਆ ਤੇਰੇ, ਇੱਕ ਨਾਮ ਹੀ ਸਹਾਈ ਹੋਣਾ। ਤਾਂ ਉਦੋਂ ਬਾਬਾ ਨੰਦ ਸਿੰਘ ਜੀ ਨੇ ਆਖਿਆ, ਭਾਈ ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ। ਸਿਮਰਨ ਪਹਿਲਾਂ ਮੈਲ ਕੱਟੇਗਾ, ਜਦੋਂ ਮੈਲ ਨਿਕਲ ਜਾਵੇਗੀ ਫਿਰ ਮਨ ਸਾਫ਼ ਹੋ ਜਾਵੇਗਾ। ਬਾਣੀ ਪੜ੍ਹੋ, ਇਹ ਤੁਹਾਡੇ ਪਾਪਾਂ ਨੂੰ ਸਾੜ ਦੇਵੇਗੀ। ਛੋਟਿਆਂ ਨਾਲ ਪਿਆਰ ਕਰੋ, ਬਰਾਬਰ ਦਿਆਂ ਨਾਲ ਵਿਚਾਰ ਕਰੋ, ਵੱਡਿਆਂ ਦਾ ਸਤਿਕਾਰ ਕਰੋ। ਤਾਂ ਇਹ ਗੱਲਾਂ ਅਸੀਂ ਸਾਰੀਆਂ ਭੁਲਾ ਦਿੱਤੀਆਂ ਨੇ ਤੇ ਜਿੱਦਣ ਦੀਆਂ ਭੁਲਾਈਆਂ ਨੇ ਉਦੋਂ ਦਾ ਸਾਡੇ ਮਨ ਦਾ ਬੁਰਾ ਹਾਲ ਆ। ਮਨ ਜਿਹੜਾ ਹੈ ਇਹ ਸਾਡਾ ਦੁਸ਼ਮਣ ਬਣਿਆ ਪਿਆ, ਕਹਿਣਾ ਪਵੇਗਾ। ਮਨ ਹੀ ਜਿਹੜਾ ਹੈ ਦੁਸ਼ਮਣ ਆ। ਮਨ ਦੇ ਵਿੱਚੋਂ ਹੀ ਮੈਲ ਆ ਨਿਕਲ ਰਹੀ, ਮਨ ਦੇ ਵਿੱਚੋਂ ਵਿਕਾਰ ਨਿਕਲ ਰਹੇ ਆ। ਮਨ ਜਿਹੜਾ ਹੈ ਵੈਰੀ ਆ। ਮਨ ਜਿੱਤੇ ਤੋਂ ਬਿਨਾਂ ਦੁਨੀਆ 'ਤੇ ਆਇਆ ਸਫਲ ਨਹੀਂ ਹੈਗਾ ਸਾਡਾ। ਤੇ ਮਨ ਨੂੰ ਜਿੱਤਾਂਗੇ ਕਿਵੇਂ? ਸਾਡੇ ਕੋਲ ਸਿਮਰਨ ਰੂਪੀ ਹਥਿਆਰ ਹੀ ਹੈ ਨਹੀਂ। ਅਸੀਂ ਤਾਂ ਨਿਹੱਥੇ ਹਾਂ ਤੇ ਨਿਹੱਥੇ ਬੰਦੇ ਨੂੰ ਮਨ ਢਾਹ ਹੀ ਲੈਂਦਾ ਜਿਹਦੇ ਕੋਲ ਸਿਮਰਨ ਨਾ ਹੋਵੇ। ਤਾਂ ਡਿੱਗਦੇ ਹੋਏ ਇਹ ਸਾਰੇ ਮਨ ਨੂੰ ਨਾ ਆਤਮ ਵਿਸ਼ਵਾਸ ਦੇਣ ਵਾਸਤੇ ਪਰਮਾਤਮਾ ਦੇ ਨਾਮ ਦੀ ਥੰਮੀ ਦੇਣੀ ਪੈਂਦੀ ਕਈ ਵਾਰੀ, ਡਿੱਗਦੇ ਹੋਏ ਢਹਿੰਦੇ ਹੋਏ ਮਨ ਨੂੰ। ਤਾਂ ਗੁਰਮੁਖੋ, ਇਹ 7 ਗੱਲਾਂ ਤੁਸੀਂ ਵੀ ਆਪਦੀ ਜ਼ਿੰਦਗੀ ਵਿੱਚ ਕਮਾਓਗੇ ਤੇ ਬਚਨ ਬਾਬਾ ਨੰਦ ਸਿੰਘ ਜੀ ਦੇ ਜ਼ਿੰਦਗੀ ਵਿੱਚ ਲੈ ਕੇ ਆਓਗੇ ਨਾ, ਜ਼ਰੂਰ ਜ਼ਿੰਦਗੀ ਨੂੰ ਫਰਕ ਪਵੇਗਾ। ਮਾੜੇ ਬੰਦੇ ਨਾਲ ਲਾਈ ਹੋਈ ਯਾਰੀ, ਮਾੜੇ ਬੰਦੇ ਨਾਲ ਪਾਈ ਹੋਈ ਪ੍ਰੀਤੀ, ਦੁਸ਼ਮਣੀ ਦੋਨੋਂ ਹੀ ਮਾੜੀਆਂ ਹੁੰਦੀਆਂ ਨੇ। ਤੇ ਘੱਟ ਲੋਕਾਂ ਨੂੰ ਮਿੱਤਰ ਬਣਾਓ, ਚੰਗੇ ਲੋਕਾਂ ਨੂੰ ਬਣਾ ਲਓ। ਬਾਹਲੇ ਮਿੱਤਰ ਬਣਾ ਕੇ ਕੀ ਕਰਨੇ ਆ, ਸਹੀ ਮਿੱਤਰ ਚੋਣ ਕਰੋ ਤੇ ਤੁਸੀਂ ਆਪਦਾ ਭਵਿੱਖ ਬਦਲ ਸਕਦੇ ਹੋ, ਅਤੀਤ ਨਹੀਂ। ਸਿਹਤਮੰਦ ਰਹੋ, ਸਿਮਰਨ ਕਰੋ, ਯਾਤਰਾ ਧਾਰਮਿਕ ਸਥਾਨਾਂ ਦੀ ਕਰੋ, ਸਭ ਕੁਝ ਚੜ੍ਹਦੀ ਕਲਾ ਵਿੱਚ ਹੋ ਜਾਵੇਗਾ। ਤੇ ਮਾਫ ਕਰਨਾ ਵੀ ਸਿੱਖ ਲਓ ਜੀ। ਬਦਲੇ ਦੀ ਅੱਗ ਕੁਝ ਨਹੀਂ ਬੰਦੇ ਦੇ ਪੱਲੇ ਪੈਣ ਦਿੰਦੀ, ਬਦਲੇ ਦੀ ਅੱਗ ਤਾਂ ਅਧਿਆਤਮ ਉੱਨਤੀ ਹੋਣ ਨਹੀਂ ਦਿੰਦੀ। ਭੁੱਲ ਚੁੱਕ ਦੀ ਖਿਮਾ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਓ ਭਾਈ ਆਪਾਂ ਵੀ ਸਾਰੇ ਜਾਣੇ ਰਲ ਮਿਲ ਕੇ ਮਹਾਂਪੁਰਖਾਂ ਦੇ ਦੱਸੇ ਬਚਨਾਂ ਤੇ ਚੱਲੀਏ, ਅਰਦਾਸ ਕਰੀਏ, ਸਰਬੱਤ ਦਾ ਭਲਾ ਮੰਗੀਏ, ਕਿਉਂਕਿ ਸਰਬੱਤ ਦਾ ਭਲਾ ਮੰਗਣ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਇੰਨੇ ਬਦਲਾਅ ਆਉਂਦੇ ਆ, ਤੁਸੀਂ ਕਰਕੇ ਤਾਂ ਦੇਖੋ। ਸਰਬੱਤ ਦਾ ਭਲਾ ਮੰਗਣ ਵਿੱਚ ਸਾਡਾ ਸਾਰਿਆਂ ਦਾ ਹੀ ਭਲਾ ਹੁੰਦਾ। ਸਰਬੱਤ ਦਾ ਭਲਾ ਮੰਗਣ ਦੇ ਨਾਲ ਅਸੀਂ ਵੱਡੇ ਹੋ ਜਾਂਦੇ ਹਾਂ। ਗੁਰਮੁਖੋ, ਆਓ ਕਰੀਏ ਅਰਦਾਸ ਸੱਚੇ ਪਾਤਸ਼ਾਹ ਜੀ ਅੱਗੇ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ। ਤੇ ਅਰਦਾਸ ਹੈ ਸਭ ਦਾ ਮਨ ਸ਼ਾਂਤ ਹੋਵੇ, ਗੁਰੂ ਸਾਹਿਬ ਕਿਰਪਾ ਕਰਨ, ਤੰਦਰੁਸਤੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।